ਇਹ ਵੀ ਧਮਕੀ ਲਾ ਰਿਹਾ ਹੈ ਕਿ ਕੋਈ ਅੰਗ ਕੱਟਾਂਗੇ ਕੋਈ ਦੇ।
ਸਾਰਾ ਕੁਛ ਆ ਕਿ ਬਸ ਸਾਨੂੰ ਤੇ ਸਾਡੇ ਵਾਸਤੇ ਤਾਂ ਮਰਿਆ ਹੀ ਯਾਦ ਕਿਤੇ ਨਹੀਂ ਮਿਲਦਾ ਨਹੀਂ।
ਬਾਪੂ ਜੀ,
ਗਿਆਰਾਂ ਲੱਖ ਸਾਡੀ ਗੱਲ ਤੈਅ ਹੋ ਗਈ ਜੀ ਮੁੰਡੇ ਨਾਲ। ਮੈਂ ਜੈਪੁਰ ਆ ਜਾ, ਉੱਥੇ ਟਿਕਟ ਕਰਾ ਦੂੰਗਾ ਤੈਨੂੰ ਮੈਦਾਨ ਦੀ ਤੇ ਆਰਾਮ ਤੋਂ ਤੈਨੂੰ ਮੈਂ ਫੇਰ ਕਾਗਜ਼ ਬਣਾ ਕੇ ਉੱਥੇ ਉੱਥੇ ਬੋਕ ਕਰ ਦਿੰਦਾ, ਉੱਥੇ ਰਹਿੰਦਾ ਉਹਨਾਂ ਦਾ ਮੈਂ ਤਿਆਰ ਕਰਕੇ ਕਾਗਜ਼ ਤੈਨੂੰ ਜੋ ਕਿ ਆਪਣੇ ਕੋਲ ਹੀ ਬੁਲਾ ਲੈਣਾ, ਚਿੰਤਾ ਨਾ ਲਾ ਦੂੰ। ਮੁੜ ਕੇ ਨਾਲ ਜਾ ਕੇ ਬਾਪੂ ਕੰਮ ਕਰ ਲਿਆ ਜੀ। ਉਹ ਪੰਜਾਹ ਲੱਖ ਰੁਪਈਆ ਮੰਗਦੇ ਜੀ।
ਨਹੀਂ ਤੇ ਤੁਹਾਡੇ ਬੱਚੇ ਨੂੰ ਮਾਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਇਹਦੇ ਅੰਗ ਕੱਟ ਦਾਂਗੇ, ਉਹ ਕਰ ਦਾਂਗੇ ਜੀ। ਬਸ ਇਹੋ ਜਿਹੇ ਡਰਾਵੇ ਮਾਂ ਪਿਓ ਨੂੰ ਦਿੰਦਾ, ਅਸੀਂ ਬਿਆਨ ਨਹੀਂ ਕਰ ਸਕਦੇ।
ਤੇ Iran ਜਾ ਕੇ ਤੇ ਮੁੜ ਕੇ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਜੀ, ਉਹ ਪੰਜਾਹ ਲੱਖ ਰੁਪਈਆ ਦਿਓ ਜੀ, ਮੁੰਡਾ ਚਾਹੀਦਾ ਜੀ।
ਸਾਨੂੰ ਸਾਰਿਆਂ ਗਾੜੀ ਬੇਨਤੀ ਇਹੋ ਹੀ ਆ, ਭਗਵੰਤ ਮਾਨ ਸਰਕਾਰ ਗਾੜੀ, ਸਾਰਿਆਂ ਗਾੜੀ ਇਹੋ ਹੀ ਬੇਨਤੀ ਆ ਵੀ ਸਾਡੀ ਆਵਾਜ਼ ਜਲਦੀ ਤੋਂ ਜਲਦੀ। ਨਹੀਂ, ਉਹ ਮੇਰੇ ਬੇਟੇ ਨੇ ਬਸ ਇੰਨਾ ਹੀ ਕਿਹਾ ਸੀ, ਮੰਮਾ ਮੈਂ Iran ਕਹਿੰਦਾ ਸੀ ਏਜੰਟ ਵੀ ਤੈਨੂੰ Iran ਮੈਂ ਪਹੁੰਚ ਗਿਆ। ਬਸ ਦੋ ਹੀ ਤਿੰਨ ਗੱਲਾਂ ਕੀਤੀਆਂ ਵੀ ਮੈਂ ਹੁਣ ਹੋਟਲ ਵਿੱਚ ਇਸ਼ਨਾਨ ਪਾਣੀ ਕਰਕੇ ਫਿਰ ਤੈਨੂੰ ਕਾਲ ਕਰੂੰਗਾ।
ਹਲਕਾ ਅਜਨਾਲਾ ਦੇ ਪਿੰਡ ਗ੍ਰੰਥਗੜ੍ਹ 'ਚ ਮੌਜੂਦ ਆ, ਪਰ ਜੋ ਹਰ ਅ, ਇਸ ਪਰਿਵਾਰ ਦੇ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ, ਕਿਉਂਕਿ ਜੋ ਚਾਅ ਹੁੰਦਾ ਆ ਇੱਕ ਸੁਨਹਿਰੀ ਭਵਿੱਖ ਦੇ ਵਾਸਤੇ, ਪਰਿਵਾਰ ਨੂੰ ਖੁਸ਼ੀਆਂ ਦੇਣ ਦੇ ਵਾਸਤੇ, ਇੱਕ ਬੱਚੇ ਨੇ ਸੋਚਿਆ ਕਿ ਮੈਂ ਵਿਦੇਸ਼ ਜਾ ਕੇ ਸਾਰਾ ਸੈੱਟ ਕਰਾਂਗਾ, ਸਾਰੇ ਧੋਣੇ ਧੋ ਦਿਆਂਗਾ, ਪਰ ਨਹੀਂ ਸੀ ਪਤਾ ਕਿ ਜਿਹੜਾ ਏਜੰਟ ਹੈ ਉਹ ਧੋਖਾ ਕਰ ਦੇਗਾ। ਸੋ ਇਸ ਵੇਲੇ ਫਾਦਰ ਸਾਹਿਬ, ਉਹਨਾਂ ਦੇ ਮਦਰ, ਪੂਰਾ ਪਿੰਡ ਇਸ ਵੇਲੇ ਜਿਹੜਾ ਸਾਡੇ ਨਾਲ ਹੈ। ਅਸੀਂ ਖਾਸ ਤੌਰ ਤੇ ਪਰਿਵਾਰ ਦੀ ਸਾਰ ਲੈਣ ਪਹੁੰਚੇ ਹਾਂ, ਕਿਉਂਕਿ ਇਹ ਚਾਹੁੰਦੇ ਹਾਂ ਕਿ ਗੱਲ ਅੱਗੇ ਤੱਕ ਪਹੁੰਚੇ ਤਾਂ ਜੋ ਇਹਨਾਂ ਦੇ ਬੱਚੇ ਦੀ ਔਖ ਸੁੱਖ ਪਤਾ ਲੱਗ ਸਕੇ ਤੇ ਵਾਪਸ ਉਹਨਾਂ ਦਾ ਬੱਚਾ ਸਹੀ ਸਲਾਮਤ ਉਹਨਾਂ ਕੋਲ ਆ ਸਕੇ। ਬਾਪੂ ਜੀ, ਇਹ ਥੋੜਾ ਹੌਸਲਾ ਰੱਖਿਓ, ਤਾਂ ਬੇਨਤੀ ਹੈ ਕਿ ਥੋੜਾ ਦੱਸਿਓ ਕਦੋਂ ਉਹ ਗਿਆ ਤੇ ਕਿਹਦੇ ਨਾਲ ਗੱਲ ਹੋਈ ਸੀ, ਕਿਹਦੇ ਥਰੂ ਗੱਲ ਹੋਈ ਸੀ। ਸੋ ਇਸ ਵੇਲੇ ਹਰਪ੍ਰੀਤ, ਪਰਿਵਾਰ ਐਡਾ ਜ਼ਿਆਦਾ ਅੰਦਰੋਂ ਭਰਿਆ ਹੋਇਆ ਕਿ ਕਿਹਦੇ ਨਾਲ ਗੱਲ ਕਰੇ। ਬੀਤੇ ਕੱਲ ਤੋਂ ਜਿਹੜੀ ਮੀਡੀਆ ਦੇ ਨਾਲ ਥੋੜਾ ਸੰਪਰਕ ਬਣਾਇਆ ਤਾਂ ਫਿਰ ਜਿਹੜੀ ਗੱਲਬਾਤ ਸਾਹਮਣੇ ਆਈ ਹੈ। ਸੋ ਕਦੋਂ ਗਿਆ ਸੀਗਾ ਗੁਰਪ੍ਰੀਤ ਤੇ ਹੁਣ ਤੱਕ ਕੁਝ ਪਤਾ ਲੱਗ ਸਕਿਆ ਕਿਹਦੇ ਕੋਲ ਹੈ, ਕਿਸੇ ਤੋਂ ਕਿਸੇ ਥਰੂ ਪਤਾ ਕਰਾਇਆ ਹੋਵੇ ਜਾਂ ਕੋਈ ਏਜੰਸੀ ਜਾਂਚ ਕਰਦੀ ਹੋਵੇ?
ਨਹੀਂ ਜੀ, ਕੋਈ ਪਤਾ ਨਹੀਂ ਲੱਗ ਰਿਹਾ ਜੀ। ਬਾਹਰ ਬਸ ਕਾਲਾਂ ਆਉਂਦੀਆਂ ਜੀ, ਪੰਜਾਹ ਲੱਖ ਦੇ ਦਿਓ ਜੀ।
ਕਦੋਂ ਤੋਂ ਆ ਰਹੀਆਂ ਇਹ ਕਾਲਾਂ?
ਇਹ ਉਦੋਂ ਤੋਂ ਹੀ ਆਉਣ ਡਿਆ, ਮੈਂ ਚੌਦਾਂ ਤਰੀਕ ਨੂੰ ਹੋ ਗਿਆ ਜੀ ਘਰੋਂ ਤੇ ਬਾਰਾਂ ਨੂੰ ਤੁਰਿਆ ਜੀ ਉਹ ਸ਼ੁੱਕਰਵਾਰ ਜੀ। ਚੌਦਾਂ ਨੂੰ ਯੂਕੇ ਤੋਂ ਫਲਾਈਟ ਹੋਈ ਜੀ ਉਹਦੀ Iran ਦੀ ਜੀ।
ਚੌਦਾਂ ਸਤੰਬਰ ਨੂੰ ਗਿਆ?
ਹਾਂਜੀ ਹਾਂਜੀ, ਆਹ ਚੌਦਾਂ ਜਿਹੜੀ ਹੁਣ, ਹਾਂਜੀ। ਤੇ ਘਰੋਂ ਬਾਰਾਂ ਨੂੰ ਘਰੋਂ ਤੁਰਿਆ ਜੀ, ਇੱਥੋਂ ਟ੍ਰੇਨ ਤੇ ਚੜ੍ਹ ਕੇ ਗਿਆ ਯੂਕੇ ਜੈਪੁਰ ਜੀ।
ਘਰੋਂ ਬਾਰਾਂ ਨੂੰ।
ਜੈਪੁਰ ਤੋਂ ਟ੍ਰੇਨ ਉਹਨੇ ਜੀ ਫਲਾਈਟ ਹੋਈ ਆ ਜੀ ਉਸਦੀ ਜੀ।
ਅੱਛਾ, ਵਾਅਦਾ ਕੀ ਕੀਤਾ ਸੀਗਾ ਏਜੰਟ ਨੇ ਕਿ ਯੂਕੇ ਭੇਜੇਗਾ, ਪਰ ਭੇਜਿਆ Iran.
ਹਾਂਜੀ ਹਾਂਜੀ, ਨਹੀਂ ਉਹਨੇ ਕਿਹਾ ਜੀ Iran ਆ ਜਾ Iran. ਮੈਂ ਕਹਿੰਦਾ ਮੈਂ ਤਾਂ ਆਪਾਂ ਵੀਰ ਵਿੱਚ ਸੱਜਣ ਹੀ ਆ ਗਿਆ ਤਾਂ ਆਪਾਂ ਤੈਨੂੰ ਮੈਂ ਉੱਥੇ ਯੂਕੇ ਤੋਂ ਫਿਰ ਤਾਂ ਯੂਕੇ ਚੜਾ ਦਾਂ ਜੀ Iran ਤੋਂ ਜੀ।
ਤੇ Iran ਜਾ ਕੇ ਤੇ ਮੁੜ ਕੇ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਜੀ, ਉਹ ਪੰਜਾਹ ਲੱਖ ਰੁਪਈਆ ਦਿਓ ਜੀ, ਮੁੰਡਾ ਚਾਹੀਦਾ ਜੀ।
ਜਿਹੜਾ ਗੱਲ ਕਰ ਰਿਹਾ ਉਹ ਪੰਜਾਬੀ ਹੈ ਕਿ ਕੌਣ ਆ ਉਹ?
ਨਹੀਂ ਜੀ, ਮੈਨੂੰ ਤਾਂ ਫ- ਫੋਨ ਤੇ ਹੀ ਗੱਲ ਹੁੰਦੀ ਜੀ, ਆਪਾਂ ਨੂੰ ਨਹੀਂ ਪਤਾ ਪੰਜਾਬੀ ਆ ਕਿ ਕੌਣ ਜੀ, ਮੁਹੰਮਦ ਦਾ ਨਾਂ ਆ ਜੀ।
ਮੁਹੰਮਦ ਨਾਮ ਆ ਉਹਦਾ, ਮੁਹੰਮਦ ਕਰਕੇ ਆ ਯੂਕੇ ਤੋਂ।
ਗੁਰਪ੍ਰੀਤ ਦੇ ਮਾਤਾ ਜੀ ਵੀ ਮੌਜੂਦ ਨੇ। ਇਹ ਬੜਾ ਔਖਾ ਸਮਾਂ ਹੁੰਦਾ ਕਿ ਜਦੋਂ ਹੱਥ ਵਿੱਚ ਤਸਵੀਰ ਫੜ ਕੇ ਆਪਣੇ ਬੇਟੇ ਦੀ ਤੇ ਉਹਨੂੰ ਯਾਦ ਕਰਨਾ। ਜਦੋਂ ਅਸੀਂ ਬੈਠੇ ਸੀ ਤੇ ਇਸ ਮਾਂ ਨੇ ਆਪਣੇ ਪੁੱਤਰ ਦੀ ਤਸਵੀਰ ਚੁੰਮੀ ਹੈ ਤੇ ਅੱਖਾਂ ਭਰ ਕੇ ਉਹਨੂੰ ਯਾਦ ਕੀਤਾ ਕਿ ਵਾਪਸ ਆਵੇ। ਸੋ ਇੱਕ ਸੁਨਹਿਰੀ ਭਵਿੱਖ ਵਾਸਤੇ ਗਿਆ ਸੀ। ਮਾਤਾ ਜੀ, ਕਦੋਂ ਉਹਦਾ ਸੰਪਰਕ ਏਜੰਟ ਨਾਲ ਹੋਇਆ? ਤੁਹਾਡੇ ਨਾਲ ਗੱਲ ਕੀਤੀ ਸੀ ਕਿ ਮੈਂ ਕਿਸੇ ਏਜੰਟ ਨਾਲ ਸੰਪਰਕ ਕਰ ਰਿਹਾ?
ਹਾਂਜੀ ਵੀਰ ਜੀ, ਉਹਨੂੰ ਛੇ ਮਹੀਨਿਆਂ ਤੋਂ ਕਾਲਾਂ ਆਉਂਦੀਆਂ ਸੀ। ਪਹਿਲਾਂ ਵੀ ਉਹਨੇ ਵੀ England ਦਾ, ਅਮਰੀਕਾ ਦਾ ਲਾਇਆ ਸੀ ਉਹਨੇ, ਦੋ ਵਾਰੀ ਨਿਊਜ਼ ਆ ਗਈ। ਫਿਰ ਆਂਦਾ ਮੰਮਾ ਮੈਨੂੰ ਛੇ ਮਹੀਨਿਆਂ ਤੋਂ ਕੋਲ ਫਿਰ ਆਂਦੀ, ਏਜੰਟ ਉਹੋ ਹੀ ਆ, ਤੇ ਵੀ ਮਤਲਬ ਮੈਂ ਵੀ ਮੈਨੂੰ ਕਹਿਣ ਦਿਆ ਵਾ ਵੀ ਇਸ ਤਰ੍ਹਾਂ ਕਰਕੇ ਆਪਾਂ ਲਾ ਲਈਏ ਤੇ ਵੀ ਤੇਰਾ ਲੱਗ ਜੂਗਾ, ਤੇ ਜਦੋਂ ਤੂੰ Iran ਆ ਜਾਏਗਾ ਤੇ ਤੇ ਇੱਕ ਦੂਸਰੇ ਦਿਨ ਤੈਨੂੰ ਮੈਂ ਉੱਥੋਂ ਵੀ England ਭੇਜ ਦੂੰਗਾ, England ਤੈਨੂੰ ਪਹੁੰਚਾ ਕੇ ਹੀ ਸਾਰੇ ਪੈਸੇ ਲਊਂਗਾ ਤੇਰੇ ਪਾਪਾ ਕੋਲੋਂ। ਫਿਰ ਫੋਨ ਕਾਲ ਤੇ ਸਾਰੇ ਰੁਪਈਏ ਤਿਆਰ ਰੱਖਿਓ, ਗਿਆਰਾਂ ਲੱਖ ਤੇ ਤੁਹਾਡੇ ਕੋਲ ਮੈਂ ਟੋਟਲ ਰੁਪਈਏ ਲਊਂਗਾ ਤੇ ਤੇਰਾ ਤੈਨੂੰ ਮੈਂ ਉੱਥੋਂ ਪਹੁੰਚਾ ਦੂੰਗਾ, ਤੈਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੇ ਮੈਂ ਸਗੋਂ ਕਹਿੰਦੀ ਹਾਂ ਬੇਟਾ ਇੰਨੀ ਜਲਦੀ ਇਹ ਕਿਸ ਤਰ੍ਹਾਂ ਹੋ? ਕਹਿੰਦਾ ਨਹੀਂ ਮੰਮਾ, ਉਹ ਕਹਿੰਦਾ ਤੈਨੂੰ ਮੈਂ ਇੱਕ ਨੰਬਰ ਤੇ ਉਹਦਾ ਸਾਰਾ ਕੁਛ ਹੋਏਗਾ ਵੀ ਇਸ ਤਰ੍ਹਾਂ ਕਰਕੇ ਤੈਨੂੰ ਪਹੁੰਚਾ ਦੂੰਗਾ, ਵੀ ਪਹਿਲਾਂ ਵੀ ਤੂੰ ਮੇਰੇ ਕੋਲ ਆਇਆ ਸੀ ਜਦੋਂ ਜਾਣਾ ਸੀ ਅਮਰੀਕਾ, ਤੇ ਹੁਣ ਵੀ ਵੀ ਮੈਂ ਤੈਨੂੰ ਉੱਥੇ ਤੂੰ ਜਾ ਨਹੀਂ ਸਕਦਾ ਤੇ ਵੀ England ਮੈਂ ਤੈਨੂੰ ਪਹੁੰਚਾ ਦੂੰਗਾ। ਤੇ ਮੇਰੇ
ਮਤਲਬ ਕਿੰਨੇ ਕਿੰਨੇ ਕੁ ਪੈਸੇ ਜਿਹੜੇ ਦਿੱਤੇ ਸੀਗੇ ਪਹਿਲਾਂ, ਟਿਕਟ ਵੀ ਆਪ ਖਰਚੀ ਹੈ ਜਾਂ ਇਹਦਾ ਸੰਪਰਕ ਕਿਵੇਂ ਹੋਇਆ ਏਜੰਟ ਨਾਲ?
ਸੰਪਰਕ ਇਸ ਦਾ ਜੀ, ਇਹਨਾਂ ਪਹਿਲਾਂ ਕੋਈ ਛੇ ਮਹੀਨਿਆਂ ਤੋਂ ਕਾਲਾਂ ਆਉਂਦੀਆਂ ਸੀ ਵੀ, ਤੇ ਉਹਨੇ ਪ੍ਰੇਮ ਹੀ ਇਹਨਾਂ ਨੇ ਇੰਨਾ ਕੁ ਬਣਾ ਲਿਆ ਜੀ ਵੀ ਜਿਸ ਤਰ੍ਹਾਂ ਆਪਾਂ ਭਰਾ ਭਰਾ ਹੀ ਹੁੰਦੇ ਹਾਂ ਜੀ।
ਹੂੰ
ਤੇ ਮੁੜ ਕੇ ਉਹਨਾਂ ਆਖਿਆ ਵੀ ਜੇ ਤੇਰਾ ਵੀ ਨਹੀਂ ਗੱਲ ਗੱਲ ਬਣੀ ਤੇ ਕੋਈ ਨਹੀਂ, ਮੈਂ ਆਪਾਂ ਇੱਥੇ ਯੂਕੇ ਬੈਠਾ ਜੀ, ਮੈਂ ਤੈਨੂੰ ਯੂਕੇ ਲੈ ਆਉਣਾ ਹੈ, ਕੋਈ ਗੱਲ ਨਹੀਂ, ਆਪਾਂ ਜਾਇਜ਼ ਜਾਇਜ਼ ਤੇਰੇ ਕੋਲ ਪੈਸੇ ਲੈ ਲਾਂਗੇ।
ਗਿਆਰਾਂ ਲੱਖ ਸਾਡੀ ਗੱਲ ਤੈਅ ਹੋ ਗਈ ਜੀ ਮੁੰਡੇ ਨਾਲ। ਮੈਂ ਜੈਪੁਰ ਆ ਜਾ, ਉੱਥੋਂ ਟਿਕਟ ਕਰਾ ਦੂੰਗਾ ਤੈਨੂੰ ਮੈਦਾਨ ਦੀ, ਤੇ ਆਰਾਮ ਤੋਂ ਤੈਨੂੰ ਮੈਂ ਫੇਰ ਕਾਗਜ਼ ਬਣਾ ਕੇ ਉੱਥੇ ਉੱਥੇ ਬੋਕ ਕਰ ਦਿੰਦਾ, ਉੱਥੇ ਰਹਿੰਦਾ ਦੋ ਦਿਨ ਮੈਂ ਤਿਆਰ ਕਰਕੇ ਕਾਗਜ਼ ਤੈਨੂੰ ਮੈਂ ਕੇ ਆਪਣੇ ਕੋਲ ਹੀ ਬੁਲਾ ਲੈਣਾ, ਚਿੰਤਾ ਨਾ ਲਾ ਤੂੰ। ਪੈਸੇ ਮੇਰੇ ਕੋਈ ਇੱਥੇ ਆ ਕੇ ਲੈ ਲਾਂਗੇ, ਪੈਸੇ ਨਹੀਂ ਸੋਚੀ ਮੇਰੇ ਪੈਸੇ ਨਹੀਂ ਮੈਂ ਡੁੱਬ ਜਾਣਗੇ ਮੇਰੇ। ਮੁੜ ਕੇ ਨਾਲ ਜਾ ਕੇ ਬਾਂਕੂ ਕੰਮ ਕਰ ਲਿਆ ਜੀ, ਉੱਥੋਂ ਪੰਜਾਹ ਲੱਖ ਰੁਪਈਆ ਮੰਗਦੇ ਜੀ।
ਇਹ ਇਹ ਵੀ ਧਮਕੀ ਲਾ ਰਿਹਾ ਕਿ ਕੋਈ ਅੰਗ ਕੱਟਾਂਗੇ, ਕੋਈ ਵੇਚ।
ਹਾਂ, ਜਾਣਾ ਕੋਈ ਸਕੇ ਤੇ ਬਸ ਸਾਨੂੰ ਤੇ ਸਾਡੇ ਵਾਸਤੇ ਤੇ ਮਰਿਆ ਹੀ ਹੈ ਜੀ, ਹਾਲ ਤੀਕਰ ਜਿੰਨੇ ਚਿਰ ਮਿਲਦਾ ਨਹੀਂ ਜੀ।
ਹੌਸਲਾ ਰੱਖੋ ਬਾਪੂ ਜੀ, ਅਸੀਂ ਇਸੇ ਕਰਕੇ ਤੁਹਾਡੇ ਕੋਲ ਪਹੁੰਚੇ ਹਾਂ ਕਿ ਤੁਹਾਡੀ ਜਿਹੜੀ ਆਵਾਜ਼ ਅੱਗੇ ਤੱਕ ਲੈ ਕੇ ਜਾਈਏ। ਮਾਤਾ ਜੀ, ਹੋਰ ਕਿਸੇ ਨਾਲ ਸੰਪਰਕ ਹੋਰ ਕਰਨ ਦੀ ਕੋਸ਼ਿਸ਼ ਕੀਤੀ ਹੈ Iran ਦੇ ਵਿੱਚ, ਕੋਈ ਜਾਣਕਾਰ ਨਿਕਲਿਆ ਹੋਵੇ ਕੋਈ?
ਨਹੀਂ, ਉਹ ਸਾਡੇ ਇਹ ਵੀਰ ਜੀ ਦੱਸਣਗੇ, ਬਾਕੀ ਸਾਡੇ ਕੋਲ ਬਸ ਇੰਨਾ ਹੀ ਆ। ਸਾਡਾ ਜਲਦੀ ਤੋਂ ਪ੍ਰਸ਼ਾਸਨ ਦੇ ਅਗਾੜੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਸਾਡਾ ਬੱਚਾ ਸਾਡੇ ਕੋਲ ਵਾਪਸ ਆ ਜੇ, ਤੇ Iran ਦੀ ਪ੍ਰਸ਼ਾਸਨ ਨੂੰ ਵੀ ਉੱਪਰ ਸਾਨੂੰ ਸਾਰਿਆਂ ਅਗਾੜੀ ਬੇਨਤੀ ਇਹੋ ਹੀ ਆ, ਭਗਵੰਤ ਮਾਨ ਸਰਕਾਰ ਅਗਾੜੀ, ਸਾਰਿਆਂ ਅਗਾੜੀ ਇਹੋ ਹੀ ਬੇਨਤੀ ਆ ਵੀ ਸਾਡੀ ਆਵਾਜ਼ ਜਲਦੀ ਤੋਂ ਜਲਦੀ।
ਆਪਣੇ ਹਲਕੇ ਦੇ ਐਮਐਲਏ ਸਾਹਿਬ ਨੂੰ ਮਿਲੇ ਹੋ, ਧਾਲੀਵਾਲ ਸਾਹਿਬ ਨੂੰ?
ਹਾਂਜੀ, ਸਾਰਿਆਂ ਨੂੰ ਮਿਲਿਆ ਜੀ।
ਸਾਡੇ ਕੋਲ ਤਾਂ ਇਹੋ ਹੀ ਬਸ ਬੱਚਾ ਸਵਾ ਲੱਖ ਮੇਰੇ ਕੋਲ ਸੀ, ਇਹ ਕਿਸੇ ਵੀ ਤਰ੍ਹਾਂ ਮੇਰਾ ਬੱਚਾ ਮੇਰੇ ਕੋਲ ਵਾਪਸ ਲਿਆਂਦਾ ਜਾਵੇ।
ਆਖਰੀ ਵਾਰੀ ਗੱਲ ਪਹੁੰਚ ਕੇ ਹੋਈ ਹੈ ਉਹਦੀ, ਕੋਈ ਵੀਡੀਓ ਕਾਲ ਕੀਤੀ ਹੋਵੇ ਉਹਨੇ?
ਹਾਂਜੀ, ਮੇਰੇ ਬੇਟੇ ਨੇ ਨਹੀਂ, ਉਹ ਮੇਰੇ ਬੇਟੇ ਨੇ ਬਸ ਇੰਨਾ ਹੀ ਕਿਹਾ ਸੀ, ਮੰਮਾ ਮੈਂ Iran ਕਹਿੰਦਾ ਸੀ ਏਜੰਟ ਵੀ ਤੈਨੂੰ Iran ਮੈਂ ਪਹੁੰਚ ਗਿਆ, ਬਸ ਦੋ ਹੀ ਤਿੰਨ ਗੱਲਾਂ ਕੀਤੀਆਂ ਵੀ ਮੈਂ ਹੁਣ ਹੋਟਲ ਵਿੱਚ ਇਸ਼ਨਾਨ ਪਾਣੀ ਕਰਕੇ ਫਿਰ ਤੁਹਾਨੂੰ ਕਾਲ ਕਰੂੰਗਾ। ਉੱਥੋਂ ਤੱਕ ਤਾਂ ਮੇਰੇ ਬੇਟੇ ਨੂੰ ਪਹੁੰਚਣ ਹੀ ਨਹੀਂ ਦਿੱਤਾ। ਇੰਨੀਆਂ ਗੱਲਾਂ ਕਰਨ ਵਾਸਤੇ ਪਹਿਲਾਂ ਹੀ ਉਹਨਾਂ ਨੇ ਚੁੱਕ ਕੇ ਆਪਣੇ ਕੋਲ ਰੱਖ ਲਿਆ ਵਾ ਤੇ ਕਹਿੰਦਾ ਵੀ ਪੰਜਾਹ ਲੱਖ ਰੁਪਈਆ ਦੇ ਦਿਓ ਤੇ ਜੇ ਤੁਹਾਨੂੰ ਬੱਚਾ ਚਾਹੀਦਾ ਤੇ ਜੇ ਨਹੀਂ ਚਾਹੀਦਾ ਤੇ ਉਹ ਤੁਹਾਨੂੰ ਪਤਾ ਹੋ ਜਾਂ ਕਿ
ਸੋ ਹੋਰ ਕਿਸੇ ਨੰਬਰ ਤੋਂ ਕਾਲ ਆ ਰਹੀਆਂ ਨੇ ਕਿ ਉਸ ਉਹਦੇ ਨੰਬਰ ਤੋਂ ਹੀ ਕਾਲ ਆ ਰਹੀ ਹੈ?
ਨਹੀਂ, ਆਪਣੇ ਉਹ ਆਪਣੇ ਨੰਬਰ ਤੋਂ ਕਰਦਾ ਵਾ ਏਜੰਟ ਤੇ ਕਦੇ।
ਗੈਰ ਏਜੰਟ ਨੰਬਰ ਤੋਂ ਆ ਰਹੀਆਂ ਜੀ, ਗੈਰ ਨੰਬਰ ਤੋਂ,
ਹਾਂਜੀ ਹਾਂਜੀ ਹਾਂਜੀ,
ਵਿਦੇਸ਼ੀ ਨੰਬਰ ਤੋਂ ਹੀ ਆ ਰਹੀ ਹੈ ਉਸੇ।
ਵਿਦੇਸ਼ੀ ਨੰਬਰ ਤੋਂ ਆ ਰਹੀਆਂ ਜੀ।
ਉਹ ਸਾਨੂੰ ਪਤਾ, ਬਾਕੀ ਸਾਰੀਆਂ ਗੱਲਾਂ ਸਾਡੇ
ਜਿਹੜੇ ਜਿਹੜੇ ਨੰਬਰ ਨਾਲ ਜਿਹੜੇ ਨੰਬਰ ਨਾਲ ਪਹਿਲਾਂ ਕਨੈਕਟ ਸੀ ਨਾ ਮੁੰਡੇ ਦਾ ਜੀ, ਉਹ ਨੰਬਰ ਤੋਂ ਨਹੀਂ ਆ ਰਹੀਆਂ, ਕੋਈ ਹੋਰ ਮੁੰਡੇ ਨੰਬਰ ਤੋਂ ਆ ਰਹੀਆਂ ਜੀ।
ਉਹਦੇ ਬਾਰੇ ਕੁਝ ਪਤਾ ਕਰਾਇਆ ਕੁਝ?
ਪਹਿਲਾਂ ਉਸ ਤੋਂ ਆਈਆਂ ਸੀ ਤੇ ਬਾਅਦ ਵਿੱਚ ਉਹ ਨੰਬਰ ਚੇਂਜ ਕਰ ਲੈਂਦਾ ਤੇ ਕਹਿੰਦਾ ਪੰਜਾਹ ਲੱਖ ਰੁਪਈਆ ਦੋ, ਧਮਕੀ ਲਾਉਂਦਾ ਤੇ ਇੱਥੇ ਰੁਪਈਏ ਪਹੁੰਚਾ ਦਿਓ, ਨਹੀਂ ਤੇ ਤੁਹਾਡੇ ਬੱਚੇ ਨੂੰ ਮਾਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਇਹਦੇ ਅੰਗ ਕੱਟ ਦਾਂਗੇ, ਉਹ ਕਰ ਦਾਂਗੇ ਜੀ। ਬਸ ਇਹੋ ਜਿਹੇ ਡਰਾਵੇ ਮਾਂ ਪਿਓ ਨੂੰ ਦਿੰਦਾ, ਅਸੀਂ ਬਿਆਨ ਨਹੀਂ ਕਰ ਸਕਦੇ। ਬਾਕੀ ਸਾਰੇ ਵੀਰ ਜੀ ਦੱਸਣਗੇ ਜੋ ਵੀ ਸਾਡੇ ਹਾਲਾਤ ਆ। ਬਸ ਇੰਨਾ ਹੀ ਕਹਿ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ।
ਇੱਕ ਮਾਂ ਬੇਬਸ ਹੈ ਤੇ ਜੋ ਸ਼ਬਦ ਨੇ ਉਹ ਵੀ ਘੱਟ ਪੈਂਦੇ ਆ। ਵੀਰ ਜੀ, ਤੁਸੀਂ ਕੀ ਕਰਦੇ ਹੋ ਤੇ ਕੋਈ ਪਤਾ ਲੱਗਿਆ, ਸੰਪਰਕ ਹੋਇਆ ਕਿਸੇ ਨਾਲ?
ਹਾਂਜੀ, ਸੰਪਰਕ ਤੇ ਜੀ ਬਸ ਹਾਲ ਦੀ ਘੜੀ ਤੇ ਜਿੱਦਾਂ ਕਿ ਆਪਾਂ ਐਮਐਲਏ ਸਾਹਿਬ ਨੂੰ ਵੀ ਮਿਲੇ ਆ, ਦਿੱਲੀ ਵੀ ਆਪਾਂ ਜਿਹੜੀਆਂ ਮੇਲ ਵਗੈਰਾ ਕੀਤੀਆਂ ਹੋਈਆਂ ਵਾ, ਤੇ ਹਾਲੇ ਤੇ ਇਹੀ ਕਹਿ ਰਹੇ ਆ ਵੀ ਪ੍ਰੋਸੈਸ ਦੇ ਵਿੱਚ ਆ, ਕਰ ਰਹੇ ਆ ਕਰ ਰਹੇ ਆ। ਹਾਲੇ ਕੋਈ ਵੀ ਮਤਲਬ ਆਪਾਂ ਨੂੰ ਕੋਈ ਰਾਹ ਕੋਈ ਨਹੀਂ ਮਿਲਿਆ ਹਾਲੇ।
ਅੱਛਾ, ਜਿਹੜਾ ਫੋਨ ਕਰਦਾ ਹੈ ਜਾਂ ਵੀਡੀਓ ਕਾਲ ਕਰਦਾ ਜਾਂ ਨਾਰਮਲ ਕਾਲ ਕਰਦਾ?
ਉਹ ਆਪਣਾ ਨਾਰਮਲ ਕਾਲ ਕਰਦਾ, WhatsApp ਕਾਲ ਆ ਰਹੀ ਉਹਦੀ। ਉਹ ਯੂਰਪ ਦੇ, ਯੂਰਪ ਕੋਈ ਨੰਬਰ ਆ ਯੂਰਪ ਦਾ, ਉਹਦੇ ਤੋਂ ਕਾਲ ਕਰਦਾ ਹੈ, WhatsApp ਕਾਲ ਹੀ ਕਰ ਰਿਹਾ ਹੈ।
ਕਿਹੜੀ ਭਾਸ਼ਾ 'ਚ ਕਰਦਾ? ਅੰਗਰੇਜ਼ੀ 'ਚ ਗੱਲ ਕਰ ਰਿਹਾ?
ਪੰਜਾਬੀ? ਨਹੀਂ ਨਹੀਂ ਨਹੀਂ, ਪੰਜਾਬੀ ਦੇ ਵਿੱਚ ਹੀ ਕਰਦਾ ਹੈ। ਆਪਣੇ ਆਪ ਨੂੰ ਉਹ ਦੱਸਦਾ ਹੈ ਕਿ ਮੇਰਾ ਪਿੰਡ ਵੀ ਸੁਲਤਾਨਪੁਰ ਲੋਧੀ ਆ ਜੀ।
ਪਰ ਹੈ ਉਹ ਕੋਈ ਹੋਰ?
ਨਹੀਂ ਲੱਗਦਾ ਨਹੀਂ ਆ, ਮਤਲਬ ਵੀ ਉਹ ਹੋਏਗਾ ਆਪਣਾ ਸੁਲਤਾਨਪੁਰ ਦਾ ਲੱਗਦਾ ਨਹੀਂ, ਲੈਂਗੁਏਜ ਤੋਂ ਮਤਲਬ ਡਿਫਰੈਂਟ ਲੱਗ ਰਹੀ ਹੈ
ਕਿੰਨੀ ਉਮਰ ਹੈ ਗੁਰਪ੍ਰੀਤ ਦੀ ਤੇ ਕਿੰਨੇ ਸਮੇਂ ਤੋਂ ਉਹਨੂੰ ਲੱਗਾ ਸੀ ਕਿ ਮੈਂ ਬਾਹਰ ਜਾਣਾ ਆ, ਤੇ ਕੀ ਕੀਤਾ ਕੀ ਸੀ, ਇੱਥੇ ਕੀ ਕਰ ਰਿਹਾ ਸੀ?
ਜੀ। ਗੁਰਪ੍ਰੀਤ ਦੀ ਉਮਰ ਜਿਹੜੀ ਹੈਗੀ ਆ ਸਤਾਈ ਸਾਲ ਆ। ਅੱਜ ਤੋਂ ਦੋ ਸਾਲ ਪਹਿਲਾਂ ਨਾ ਇਹਨੇ ਫਾਈਲ ਲਾਈ ਸੀ ਅਮਰੀਕਾ ਦੀ। ਉਸ ਟਾਈਮ ਏਜੰਟ ਹੈਗਾ ਸੀ ਜਲੰਧਰ ਦਾ। ਉਸੇ ਦੌਰਾਨ ਦੇ ਵਿੱਚ ਜਦੋਂ ਫਾਈਲ ਲਾਈ ਆ ਤੇ ਇਹਦਾ ਇਹ ਜਿਹੜਾ ਬੰਦਾ ਹੁਣ ਕਾਲ ਰਿਹਾ ਮੁਹੰਮਦ ਨਾਂ ਦਾ ਕਹਿ ਰਿਹਾ, ਜਿਹਦਾ ਯੂਕੇ ਦਾ ਨੰਬਰ ਆ, ਉਦੋਂ ਇਹਦੇ ਨਾਲ ਵੀ ਕੰਟੈਕਟ ਦੇ ਵਿੱਚ ਜਿੱਦਾਂ ਕਿ ਏਜੰਟ ਕਹਿ ਹੀ ਦਿੰਦੇ ਆ, ਆਪਾਂ ਮਹੀਨਾ ਤੱਕ ਫਾਈਲ ਨਹੀਂ ਲੱਗਦੀ ਆਪਾਂ ਕਾਲ ਕਰ ਦਿੰਨੇ ਆ, ਤੇ ਉਹ ਫਿਰ ਬੰਦੇ ਨੇ ਕਾਨਫਰੰਸ ਦੇ ਵਿੱਚ ਲਾ ਕੇ ਕਾਲ ਕਰਾਈ ਵੀ ਆਹ ਤੇਰੇ ਬੰਦਿਆਂ ਕੋਲ ਆਲਰੇਡੀ ਫਾਈਲ ਅੱਗੇ ਲੱਗੀ ਆ, ਤੂੰ ਟੈਨਸ਼ਨ ਨਾ ਲੈ।
ਉਦੋਂ ਹੀ ਉਸ ਬੰਦੇ ਦਾ ਜਦੋਂ ਨੰਬਰ ਗੁਰਪ੍ਰੀਤ ਦਾ ਉਹਨੇ ਸੇਵ ਕਰ ਛੱਡਿਆ ਆਪਣੇ ਮੋਬਾਈਲ ਦੇ ਵਿੱਚ, ਤੇ ਉਸ ਤੋਂ ਬਾਅਦ ਜਦੋਂ ਛੇ ਮਹੀਨੇ ਤੱਕ ਨਹੀਂ ਆਇਆ ਤਾਂ ਉਹਨੇ ਪੇਪਰ ਇਹਨਾਂ ਨੇ ਵਾਪਸ ਲੈ ਲਏ। ਉਸ ਤੋਂ ਬਾਅਦ ਉਹਨੇ ਕੀ ਕੀਤਾ ਕਿ ਦੁਬਾਰਾ ਇਹਨੂੰ ਛੇ ਮਹੀਨੇ ਤੋਂ ਫਿਰ ਵਿੱਚ ਵਿੱਚ ਕਾਲ ਕਰਦਾ ਸੀ, ਤੇ ਛੇ ਮਹੀਨੇ ਤੋਂ ਦੁਬਾਰਾ ਕਾਲ ਕਾਫੀ ਕਰਨ ਲੱਗ ਪਿਆ, ਪ੍ਰੇਮ ਬਣਾ ਲਿਆ ਲਾ ਲਓ, ਫਰੈਂਡ ਬਣਾ ਲਿਆ, ਜਾਂ ਆਪਣਾ ਆਪ ਦੱਸਣ ਲੱਗ ਪਿਆ ਵੀ ਯਾਰ ਆਪਾਂ ਵੀ ਭਰਾ ਹੀ ਆ। ਇਦਾਂ ਕਰਦੇ ਕਰਦੇ ਗੁਰਪ੍ਰੀਤ ਨਾਲ ਕਾਫੀ ਪ੍ਰੇਮ ਕਰ ਲਿਆ। ਫਿਰ ਇਹਨੂੰ ਕਹਿੰਦਾ ਵੀ ਯਾਰ ਤੇਰਾ ਬਣਿਆ ਨਹੀਂ ਹਾਲੇ ਤੱਕ? ਇਹ ਕਹਿੰਦਾ ਵੀ ਨਹੀਂ ਬਣਿਆ ਨਹੀਂ। ਕਹਿੰਦਾ ਤੂੰ ਆਉਣਾ ਚਾਹੁੰਦਾ? ਇਹ ਕਹਿੰਦਾ ਭਾਜੀ ਆਉਣਾ ਤੇ ਮੈਂ ਚਾਹੁੰਦਾ ਹੀ, ਇਸੇ ਕਰਕੇ ਤੇ ਮੈਂ ਜ਼ੋਰ ਲਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਫਿਰ ਹੁਣ ਇਹਨਾਂ ਦਾ ਪਾਸਪੋਰਟ ਕਿਤੇ ਹੋਰ ਇਹਨਾਂ ਦਾ ਮਿਸਕੈਰਜ ਹੋ ਗਿਆ ਸੀ, ਉਹਦਾ ਕਰਕੇ ਦੁਬਾਰਾ ਉਹਨਾਂ ਨੇ ਨਵਾਂ ਪਾਸਪੋਰਟ ਬਣਾਇਆ। ਉਹ ਕਹਿੰਦਾ ਜੇ ਤੇਰਾ ਪਾਸਪੋਰਟ ਬਣ ਗਿਆ ਤੇ ਯਾਰ ਤੂੰ ਇਦਾਂ ਕਰ ਵੀ ਮੈਂ ਤੈਨੂੰ ਯੂਕੇ ਖੜ ਸਕਦਾ, ਜੇ ਤੂੰ ਯੂਕੇ ਆਉਣਾ ਚਾਹੁੰਦਾ ਤੇ ਵੀ ਮੈਂ ਯੂਕੇ ਲੈ ਜਾਊਂਗਾ ਤੇ ਉੱਥੇ ਤੈਨੂੰ ਕੰਮ ਵੀ ਦਵਾ ਦੂੰਗਾ ਸਾਰਾ ਕੁਝ। ਇਹ ਕਹਿੰਦਾ ਵੀ ਠੀਕ ਹੈ ਯੂਕੇ ਦਵਾ ਦਾਂਗਾ, ਪਰ ਮੈਨੂੰ ਕੀ ਸ਼ੋਰਟੀ ਕੀ ਹੈ? ਕਹਿੰਦਾ ਵੀ ਓਕੇ। ਸ਼ੋਰਟੀ ਉਹਨੇ ਇਹਨਾਂ ਨੂੰ ਇਹ ਦੇ ਦਿੱਤੀ, ਜਿਹਦਾ ਕਰਕੇ ਗੁਰਪ੍ਰੀਤ ਨੇ ਮਤਲਬ ਇੱਕ ਵਾਰ ਵੀ ਨਹੀਂ ਸੋਚਿਆ ਵੀ ਘਰੇ ਵੀ ਗੱਲ ਕੀਤੀ ਵੀ ਆਪਾਂ ਕਿਹੜਾ ਪੈਸੇ ਜਿਹੜੇ ਆ ਇੱਥੇ ਦੇਣੇ ਆ। ਵੀ ਉਹ ਕਹਿੰਦਾ ਮੈਂ ਟਿਕਟ ਵੀ ਆਪ ਭੇਜੂੰਗਾ, ਵੀਜ਼ਾ ਵੀ ਜਿਹੜਾ ਸਾਰਾ ਕੁਝ, ਤੁਹਾਡਾ ਕੋਈ ਖਰਚਾ ਨਹੀਂ ਆ, ਰੀਚ ਤੇ ਪੈਸੇ ਲਾਉਂਗਾ ਤੁਹਾਡੇ ਕੋਲ। ਜਦੋਂ ਤੂੰ ਬਾਹਰ ਨਿਕਲ ਕੇ ਆਪਣੇ ਪਾਪਾ ਨੂੰ ਕਾਲ ਕਰਕੇ ਵੀਡੀਓ ਕਾਲ ਤੇ ਦਿਖਾ ਦੀ ਵੀ ਆ ਮੈਂ ਯੂਕੇ ਪਹੁੰਚ ਗਿਆ, ਉਸ ਟਾਈਮ ਤੇਰੇ ਪਾਪਾ ਸਾਡੇ ਬੰਦੇ ਨੂੰ ਪੈਸੇ ਦੇ ਦੇਣਗੇ। ਉਹ ਇਸੇ ਝਾਂਸੇ ਦੇ ਵਿੱਚ ਹੀ ਬੱਚਾ ਜਿਹੜਾ ਫਸ ਗਿਆ। ਫਿਰ ਉਹਨੇ ਇੱਥੋਂ ਉਹਨੂੰ ਕਿਹਾ ਕਿ ਤੂੰ ਇਦਾਂ ਕਰ, ਜੈਪੁਰ ਚਲੇ ਜਾ, ਜੈਪੁਰ ਸਾਡਾ ਬੰਦਾ ਮਿਲੂਗਾ ਤੈਨੂੰ, ਉਹ ਟਿਕਟ ਤੇ ਵੀਜ਼ਾ ਦਊਗਾ ਤੈਨੂੰ। ਜਦੋਂ ਜੈਪੁਰ ਜਾਂਦਾ ਏ ਤੇ ਫਿਰ ਉਹਨੂੰ ਉਹ ਕਹਿੰਦੇ ਵੀ ਤੈਨੂੰ ਲੋੜ ਨਹੀਂ ਆ, ਵੀ ਤੇਰੀ ਤੇ ਆਲਰੇਡੀ ਟਿਕਟ ਹੋ ਗਈ ਆ, ਫਿਰ ਬੰਦੇ ਨੇ ਲੇਟ ਹੋ ਜਾਣਾ, ਤੂੰ ਇਦਾਂ ਕਰ ਏਅਰਪੋਰਟ ਜਾ। ਉਹਨੂੰ WhatsApp ਤੇ ਟਿਕਟ ਤੇ ਵੀਜ਼ਾ ਜੋ ਵੀ ਆ ਉਹ ਭੇਜ ਦਿੰਦਾ ਏ। ਗੁਰਪ੍ਰੀਤ ਨੇ ਏਅਰਪੋਰਟ ਤੋਂ ਕਾਲ ਕੀਤੀ ਪਾਪਾ ਨੂੰ ਵੀ ਮੈਂ ਏਅਰਪੋਰਟ ਤੇ ਪਹੁੰਚ ਗਿਆ, ਮੈਨੂੰ ਵੀਜ਼ਾ ਮਿਲ ਗਿਆ, ਮੇਰੀ ਬੋਰਡਿੰਗ ਹੋ ਗਈ ਆ, ਮੈਂ ਇਸ ਟਾਈਮ Iran ਜਾ ਰਿਹਾ ਏ ਤੇ Iran ਮੇਰਾ ਦੋ ਦਿਨ ਦਾ ਸਟੇ ਆ ਤੇ ਦੋ ਦਿਨ ਬਾਅਦ ਮੇਰੇ ਉੱਥੋਂ ਪੇਪਰ ਲਾ ਕੇ ਉੱਥੇ ਮੈਂ ਹੋਟਲ 'ਚ ਮੈਨੂੰ ਰੱਖਣਗੇ, ਦੋ ਦਿਨ ਬਾਅਦ ਮੈਂ ਬਾਅਦ ਯੂਕੇ ਜਾਊਂਗਾ। ਫਿਰ ਉਹ Iran ਪਹੁੰਚ ਕੇ ਉਹ ਕਾਲ ਕਰਦਾ ਕਿ ਮੈਂ ਪਾਪਾ ਇੱਥੇ ਪਹੁੰਚ ਗਿਆ ਹੋਟਲ ਦੇ ਵਿੱਚ ਆ, ਮੈਨੂੰ ਆਏ ਉਹਨਾਂ ਹੋਟਲ 'ਚ ਠਹਿਰਾਤਾ ਵਾ ਤੇ ਹੁਣ ਮੈਨੂੰ ਉਹ ਕਹਿ ਰਿਹਾ ਕਿ ਦੋ ਦਿਨ ਬਾਅਦ ਆ ਜਿਹੜਾ ਮੈਨੂੰ ਉਹ ਮਤਲਬ ਲੈ ਅੱਗੇ ਲੈ ਕੇ ਜਾਣਗੇ ਯੂਕੇ। ਉਸ ਤੋਂ ਦੋ ਘੰਟੇ ਬਾਅਦ ਹੀ ਫਿਰ ਏਜੰਟ ਦੀ ਜਿਹੜਾ ਕਾਲ ਆਉਂਦੀ ਆ, ਹੋਰ ਨੰਬਰ ਤੋਂ ਕਾਲ ਆਉਂਦੀ ਆ, ਜਿਹਦੇ ਨਾਲ ਗੁਰਪ੍ਰੀਤ ਗੱਲ ਕਰਦਾ ਸੀ ਉਸ ਨੰਬਰ ਤੋਂ ਨਹੀਂ, ਕਿਸੇ ਹੋਰ ਨੰਬਰ ਤੋਂ ਕਾਲ ਆਉਂਦੀ ਆ ਵੀ ਤੁਹਾਨੂੰ ਬੱਚਾ ਚਾਹੀਦਾ। ਕਹਿੰਦੇ ਬੱਚਾ ਕੀ ਚਾਹੀਦਾ, ਬੱਚਾ ਤਾਂ ਸਾਡਾ ਬਾਹਰ ਗਿਆ। ਉਹ ਕਹਿੰਦਾ ਬਾਹਰ ਨਹੀਂ ਗਿਆ, ਬੱਚਾ ਤੁਹਾਡਾ ਸਾਡੇ ਸਾਡੇ ਕੋਲ ਸਾਡੇ ਕਬਜ਼ੇ ਦੇ ਵਿੱਚ ਆ, ਜੇ ਬੱਚਾ ਚਾਹੀਦਾ ਹੈ ਤੇ ਪੰਜਾਹ ਲੱਖ ਰੁਪਈਆ ਦੇ ਦਿਓ। ਫਿਰ ਇਹਨਾਂ ਨੇ ਜਿੱਦਾਂ ਗੁਰਪ੍ਰੀਤ ਨੰਬਰ ਲਿਖਾ ਕੇ ਗਿਆ ਸੀ ਮੁਹੰਮਦ ਨਾਂ ਦਾ, ਜਿਹਦੇ ਨਾਲ ਗੱਲ ਹੁੰਦੀ ਵੀ ਜੇ ਇਨ ਕੇਸ ਮੇਰਾ ਫੋਨ ਬੰਦ ਹੋ ਜੇ ਤੇ ਇਸ ਨਾਲ ਗੱਲ ਕਰ ਲਿਓ। ਜਦੋਂ ਉਹਨੂੰ ਕਾਲ ਕੀਤੀ, ਉਹ ਕਹਿੰਦਾ ਮੈਨੂੰ ਤੇ ਪਤਾ ਨਹੀਂ, ਮੈਨੂੰ ਨਹੀਂ ਕੋਈ ਪਤਾ, ਮੈਂ ਤੇ ਟਿਕਟ ਕਰਨ ਵਾਲਾ ਹਾਂ, ਮੈਂ ਤੇ ਟਿਕਟ ਕੀਤੀ ਹੋਈ ਆ। ਉਸ ਤੋਂ ਬਾਅਦ ਉਹਨੇ ਵੀ ਫੋਨ ਆਪਣਾ ਬੰਦ ਕਰ ਲਿਆ। ਫਿਰ ਇਸ ਬੰਦੇ ਨੇ ਕੰਟੈਕਟ ਦੇ ਵਿੱਚ ਰਹੇ, ਬੰਦਾ ਕਹਿੰਦਾ ਰਿਹਾ ਪੰਜਾਹ ਲੱਖ ਇਹਨਾਂ ਨੇ ਵੀ ਜਦੋਂ ਅਸੀਂ ਕਿਹਾ ਵੀ ਯਾਰ ਇੰਨੇ ਪੈਸੇ ਕਿੱਥੋਂ ਦੇਵਾਂਗੇ, ਫਿਰ ਕਰਕੇ ਉਹ ਕਹਿੰਦਾ ਵੀ ਤੁਸੀਂ ਚਾਲੀ ਲੱਖ ਰੁਪਇਆ ਕਰ ਦਿਓ, ਵੀ ਚਾਲੀ ਲੱਖ ਰੁਪਇਆ ਲਵਾਂਗੇ ਤੋਂ ਨਹੀਂ। ਅਸੀਂ ਕਿਹਾ ਵੀ ਨਹੀਂ ਇੰਨੇ ਪੈਸਿਆਂ ਦਾ ਕੋਈ ਨਹੀਂ, ਤੁਸੀਂ ਛੱਡੋ।
ਅੱਛਾ, ਕਿਹਾ ਉਹਨੇ ਪੈਸੇ ਲੈਣੇ ਕਿੱਦਾਂ ਆ, ਅਕਾਊਂਟ 'ਚ ਪਾਓ ਮੇਰੇ?
ਨਹੀਂ, ਉਹਨੇ ਕਿਹਾ ਕਿ ਪੈਸੇ ਤੁਹਾਨੂੰ ਮੈਂ ਦੱਸਾਂਗਾ, ਤੁਸੀਂ ਪੈਸੇ ਅਰੇਂਜਮੈਂਟ ਕਰਕੇ ਦੱਸੋ। ਤੇ ਫਿਰ ਅਸੀਂ ਕਿਹਾ ਵੀ ਸਾਡੇ ਕੋਲ ਪੈਸੇ ਤੇ ਮਤਲਬ ਨਹੀਂ ਹੈਗੇ। ਫਿਰ ਉਹਨੇ ਗੁਰਪ੍ਰੀਤ ਨੂੰ ਉੱਥੇ ਟੌਰਚਰ ਕੀਤਾ ਕਾਫੀ ਜ਼ਿਆਦਾ।
ਟੌਰਚਰ ਕਰਕੇ ਉਹ ਕਹਿੰਦਾ ਪੈਸੇ ਕਿਉਂ ਨਹੀਂ ਹੈਗੇ? ਗੁਰਪ੍ਰੀਤ ਤੇ ਕਹਿ ਰਿਹਾ ਵੀ ਜਿੱਦਾਂ ਜਿਹੜੀ ਤੁਹਾਡੀ ਸਾਡੇ ਨਾਲ ਗਿਆਰਾਂ ਲੱਖ ਦੀ ਗੱਲ ਹੋਈ ਸੀ ਤੇ ਗਿਆਰਾਂ ਲੱਖ ਰੁਪਈਆ ਤੇ ਗੁਰਪ੍ਰੀਤ ਕਹਿੰਦਾ ਘਰ ਪਿਆ ਵਾ ਵੀ ਬੈਂਕ ਦੇ ਵਿੱਚ, ਤੁਸੀਂ ਉਹਨੂੰ ਤੁਸੀਂ ਉਹ ਕਿਉਂ ਨਹੀਂ ਦਿੰਦੇ? ਪਹਿਲਾਂ ਉਹ ਪੈਸੇ ਕਢਾਓ ਤੇ ਉਹ ਜਾ ਕੇ ਅੰਮ੍ਰਿਤਸਰ ਜਲੰਧਰ ਮੈਂ ਤੁਹਾਨੂੰ ਬੰਦਾ, ਤੁਸੀਂ ਬੱਸ ਸਟੈਂਡ ਦੇ ਲਾਗੇ ਜਾਓ, ਬੰਦਾ ਆਏਗਾ, ਉਹ ਇੱਕ ਨੋਟ ਦਿਖਾਏਗਾ ਤੁਹਾਨੂੰ, ਮੈਂ ਤੁਹਾਨੂੰ ਫੋਟੋ ਭੇਜਾਂਗਾ ਨੋਟ ਦੀ, ਉਹ ਤੁਸੀਂ ਉਹ ਉਹ ਵੇਖ ਕੇ ਤੇ ਉਸ ਬੰਦੇ ਨੂੰ ਪੈਸੇ ਦੇ ਦਿੰਦੇ ਆ। ਤੁਸੀਂ ਉਹਨੂੰ ਇਹ ਨਹੀਂ ਕਹਿਣਾ ਕਿ ਇਹ ਪੈਸੇ ਜਿਹੜੇ ਵੀ ਬੱਚ- ਅਸੀਂ ਕਿਉਂ ਦੇ ਰਹੇ ਹਾਂ, ਤੁਸੀਂ ਕਹਿਣਾ ਵੀ ਬੱਚਾ ਸਾਡਾ ਮੈਂ ਯੂਕੇ ਪਹੁੰਚ ਗਿਆ ਤੇ ਅਸੀਂ ਪੈਸੇ ਜਿਹੜੇ ਉਹ ਰੀਚ ਦੇ ਪੈਸੇ ਦੇ ਰਹੇ ਹਾਂ। ਇੰਨੀ ਗੱਲ ਹੋਈ ਸੀ ਉਹਦੇ ਨਾਲ।
ਸੋ ਅ, ਬਾਪੂ ਜੀ, ਜਿਵੇਂ ਬਾਹਰ ਪਹੁੰਚਿਆ ਜਾਂ ਉਹ ਕਹਿ ਰਿਹਾ ਕਿ ਪੈਸੇ ਲੈ ਕੇ ਆ ਤੇ ਅਸੀਂ ਐਡਜਸਟਮੈਂਟ ਕਰਦੇ ਹਾਂ, ਕਿ ਲੋਕਲ ਪੁਲਿਸ ਨਾਲ ਤੁਹਾਡਾ ਹੋਇਆ ਸੰਪਰਕ, ਕੋਈ ਕੰਪਲੇਂਟ ਲਿਖਾਈ ਹੈ?
ਮੈਂ ਅਨਪੜ੍ਹ ਬੰਦਾ, ਮੈਂ ਕਿਤੇ ਨਹੀਂ ਗਿਆ ਜੀ, ਇੱਥੇ ਗਏ ਹੋਏ ਵੀਰ ਹੀ ਗਏ ਆ ਜੀ। ਹਾਂਜੀ, ਮੈਂ ਕਿੱਥੇ ਜਾਣਾ ਜੀ, ਮੈਨੂੰ ਕੌਣ ਜਾਣਦਾ ਜੀ।
ਭਰਾ ਇਹਨਾਂ ਦੇ ਭਰਾ ਹੀ ਗਏ, ਇਹਨਾਂ ਦੇ ਫਾਦਰ, ਸਾਰੇ ਵੀਰ ਜੀ ਗਏ ਆ, ਇਹੋ ਹੀ ਭੱਜੇ ਫਿਰਦੇ ਆ, ਇਹਨਾਂ ਨੂੰ ਪਤਾ ਹੋ ਸਾਰਾ ਕੁਛ।
ਬਿਲਕੁਲ। ਸੋ ਇਸ ਵੇਲੇ ਘਰ ਦੇ ਹਾਲਾਤ ਵੀ ਜਿਹੜੇ ਬਹੁਤੇ ਚੰਗੇ ਨਹੀਂ ਨੇ। ਸੋ ਇਹੀ ਹਾਲਾਤ ਠੀਕ ਕਰਨ ਵਾਸਤੇ ਉਹ ਸੋਚਿਆ ਸੀ ਕਿ ਵਿਦੇਸ਼ ਜਾਵਾਂਗਾ ਤੇ ਤਰੱਕੀ ਕਰਕੇ ਮੁੜਾਂਗਾ, ਪਰ ਕੁਝ ਦਿਨ ਕੀ ਇੱਕ ਹਫ਼ਤਾ ਹੀ ਹੋਇਆ ਕਿ ਉਸ ਨੂੰ ਇਸ ਤਰ੍ਹਾਂ ਦੇ ਨਾਲ ਅਗਵਾ ਕਰਕੇ ਇਹਨੂੰ ਕਹਿ ਰਹੇ ਕਿ ਅਸੀਂ ਅਗਵਾ ਕਰ ਲਿਆ ਤੇ ਹੁਣ ਪੈਸੇ ਦਿਓ ਤੇ ਫਿਰ ਕਰਾਂਗੇ। ਉੱਥੇ ਪਹੁੰਚ ਕੇ ਕੋਈ ਗੁਰਪ੍ਰੀਤ ਨੇ ਫੋਟੋ ਦਿਖਾਈ ਹੈ ਆਪਣੀ ਕਿ ਹਾਂ ਮੈਂ ਠੀਕ ਹਾਂ, ਜਾਂ ਤੁਹਾਨੂੰ ਉਹਨੇ ਗੁਰਪ੍ਰੀਤ ਦੀ ਫੋਟੋ ਭੇਜੀ ਹੋਵੇ ਕਿ ਆਹ ਤੁਹਾਡਾ ਮੁੰਡਾ ਹੈ ਜੀ?
ਉਹ ਤਾਂ ਕੋਈ ਨਹੀਂ, ਉਹ ਪਹਿਲੇ ਦਿਨ ਭੇਜੀ ਜੀ ਜਿੱਦਣ ਨਾ ਵੀ ਆਹ ਤੁਹਾਡਾ ਮੁੰਡਾ ਅਸੀਂ ਅਗਵਾ ਕਰ ਲਿਆ ਤੇ ਪੰਜਾਹ ਲੱਖ ਰੁਪਈਆ ਦੇ ਦਿਓ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਉਹਦੀ ਫੋਟੋ ਵਿਖਾਉਂਦੇ ਸਾਨੂੰ, ਬਸ ਟੌਰਚਰ ਕਰਦੇ ਦਿਖਾਉਂਦੇ ਆ ਵੀ ਪੈਸੇ ਪੈਸੇ ਦੋ ਨਹੀਂ ਤੇ ਮੁੰਡੇ ਨੂੰ ਇੱਦਾਂ ਕਰ ਦਿਆਂਗੇ, ਸੰਗ ਵੱਢ ਦਿਆਂਗੇ ਤੇ ਕੰਨ ਵੱਢ ਦਿਆਂਗੇ ਜੀ। ਉਹ ਤਾਂ ਕੋਈ ਫੋਟੋ ਨਹੀਂ ਵਿਖਾਉਂਦੇ ਜੀ।
ਯਾਰ ਰੋਂਦੇ ਦੀ ਵਿਖਾਉਂਦੇ ਆ, ਚੀਕਾਂ ਮਾਰਦੇ, ਮੁੱਦਾ ਪਾਇਆ ਹੁੰਦਾ।
ਸੋ ਇਹ ਅ, ਇਸ ਵੇਲੇ ਗ੍ਰੰਥਗੜ੍ਹ ਪਿੰਡ ਦੇ ਵਿੱਚ ਆ, ਜਿੱਥੇ ਪੂਰਾ ਪਿੰਡ ਇਸ ਵੇਲੇ ਇਸ ਪਰਿਵਾਰ ਨੂੰ ਹੌਸਲਾ ਦੇਣ ਵਾਸਤੇ ਪਹੁੰਚਿਆ ਹੋਇਆ ਹੈ। ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਨੇ। ਇਸੇ ਹਾਲਾਤਾਂ ਨੂੰ ਠੀਕ ਕਰਨ ਵਾਸਤੇ ਗੁਰਪ੍ਰੀਤ ਵਿਦੇਸ਼ ਗਿਆ ਸੀ ਔਰ ਅਮਰੀਕਾ ਦੀ ਫਾਈਲ ਲਾਈ ਸੀ, ਪਰ ਉਸ ਨੂੰ ਏਜੰਟ ਨੇ ਕਿਹਾ ਕਿ ਮੈਂ ਯੂਕੇ ਬੁਲਾਉਣਾ ਆ ਤੇ ਯੂਕੇ ਆਪਣੀ ਮਿਹਨਤ ਕਰਕੇ ਜੋ ਸੁਨਹਿਰੀ ਭਵਿੱਖ ਜਿਹੜਾ ਉਹ ਸਿਰਜ ਲਵੇ, ਪਰ ਉਸ ਨੂੰ Iran ਬੁਲਾਇਆ। ਉੱਥੇ ਜਦੋਂ ਉਤਰਿਆ ਹੀ ਹੈ ਤੇ ਨਾਲ ਹੀ ਉਸ ਨੂੰ ਅਗਵਾ ਕਰਕੇ ਤੇ ਪਰਿਵਾਰ ਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਕਿ ਪੰਜਾਹ ਲੱਖ ਰੁਪਇਆ ਦੇਵੇ, ਨਹੀਂ ਤਾਂ ਅਸੀਂ ਅੰਗ ਵੱਢ ਕੇ ਵੇਚਾਂਗੇ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਿੰਡ ਇਸ ਵੇਲੇ ਨਮੋਸ਼ੀ ਦੇ ਵਿੱਚ ਹੈ ਕਿ ਇਹ ਬਣ ਕੀ ਗਿਆ। ਸੋ ਇਸ ਵੇਲੇ ਹਰੇਕ ਅ, ਉਸ ਪੰਜਾਬੀ ਨੂੰ ਅਪੀਲ ਹੈ ਕਿ ਇਸ ਗੁਰਪ੍ਰੀਤ ਦੇ ਵਾਸਤੇ ਅਰਦਾਸ ਕੀਤੀ ਜਾਵੇ, ਕਿਉਂਕਿ ਅਰਦਾਸ ਤੋਂ ਵੱਡੀ ਕੋਈ ਤਾਕਤ ਨਹੀਂ। ਤੇ ਹੋਰ ਐਨ ਆਰ I ਵਿਭਾਗ ਨੂੰ ਵੀ ਸਾਡੀ ਅਪੀਲ ਹੈ, ਪਰਿਵਾਰ ਨੇ ਵੀ ਅਪੀਲ ਕੀਤੀ ਹੈ ਕਿ ਇਸ ਮੁੱਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਗੁਰਪ੍ਰੀਤ ਸਹੀ ਸਲਾਮਤ ਵਾਪਸ ਆਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅਜਨਾਲਾ, ਅੰਮ੍ਰਿਤਸਰ।